ਲੋਕ ਇੱਕੋ ਅਕਾਲੀ ਦਲ ਨੂੰ ਮਾਨਤਾ ਦਿੰਦੇ ਨੇ। ਔਰ ਮੈਂ ਸਮਝਦਾ ਕਿ ਹਰਪ੍ਰੀਤ ਜਿਹੜਾ ਵਾ ਬਹੁਤ ਸਤਿਕਾਰਯੋਗ ਪੋਸਟ ਤੇ ਬੈਠਾ ਸੀਗਾ, ਜਿੱਥੇ ਸਾਰਾ ਸੰਸਾਰ ਦੇ ਲੋਕ ਉਹਨੂੰ ਨਮਸਕਾਰ ਕਰਦੇ ਨੇ, ਭਾਵੇਂ ਕੋਈ ਦੇਸ਼ ਦਾ ਮੁੱਖ ਮੰਤਰੀ ਹੋਵੇ, ਪ੍ਰਧਾਨ ਮੰਤਰੀ ਹੋਵੇ ਜਾਂ ਕੋਈ ਰਾਸ਼ਟਰਪਤੀ ਸਿੱਖ ਕਿਉਂ ਨਾ ਬਣ ਗਿਆ ਹੋਵੇ, ਉਹ ਵੀ ਆਣ ਕੇ ਤਖਤ ਤੋਂ ਥੱਲੇ ਬਹਿ ਕੇ ਮੱਥਾ ਟੇਕਦਾ ਤੇ ਇਹਦੇ ਹੁਕਮ ਨੂੰ ਇਲਾਹੀ ਹੁਕਮ ਸਮਝਦਾ ਵਾ। ਤੇ ਇਹ ਹੁਣ ਰੱਬ ਦੇ ਹੁਕਮ ਨਾਲ ਹੀ ਇਹ ਬਣਦਾ ਵਾ ਤੇ ਰੱਬ ਦੇ ਹੁਕਮ ਨਾਲ ਹੀ ਬੰਦਾ ਲਹਿ ਜਾਂਦਾ ਵਾ। ਇਹ ਪਾਵਰਾਂ ਜਿਹੜੀਆਂ ਨੇ ਇਹ ਕਿਸੇ ਦੇ ਪਿਓ ਦੀਆਂ ਨਹੀਂ। ਜੇ ਰੱਬ ਚਾਹੇ ਤੇ ਪਿੰਡ ਦਾ ਮੈਂਬਰ ਪੰਚਾਇਤ ਬਣ ਸਕਦਾ ਵਾ, ਜੇ ਰੱਬ ਚਾਹੇ ਤੇ MLA, ਵਜ਼ੀਰ ਤੇ ਮੁੱਖ ਮੰਤਰੀ ਜਾਂ ਪ੍ਰਧਾਨ ਮੰਤਰੀ ਬਣਦਾ, ਤੇ ਰੱਬ ਨਾ ਚਾਹੇ ਤੇ ਜਿੰਨੇ ਮਰਜ਼ੀ ਪਾਪੜ ਵੇਲ ਲਓ, ਉਹ ਕੱਖ ਵੀ ਨਹੀਂ ਬਣਦਾ।
ਸਿਆਸਤ 'ਚ ਐਂਟਰੀ ਕਿਸ
ਕਦੇ ਮੈਂ ਸਮਝਣਾ ਕਿ ਹਰਪ੍ਰੀਤ ਕਹਿੰਦਾ ਸੀਗਾ, ਆ ਹੁਣ ਬਾਹਰ ਆਇਆ ਨਾ, ਆਂਦਾ ਮੇਰੇ ਮੇਰੇ ਥੱਲੇ ਆ ਗਿਆ ਆਪਣੇ ਸੁਖਬੀਰ ਬਾਦਲ। ਮੈਂ ਸਮਝਦਾ ਵਾਂ ਤੂੰ ਤਖਤ ਤੋਂ ਤੈਨੂੰ ਰੱਬ ਨੇ ਲਾਹ ਕੇ ਤੇ ਹੁਣ ਤੈਨੂੰ ਆਨੇ ਵਾਲੀ ਥਾਂ ਤੇ ਬਿਠਾਇਆ ਵਾ। ਇੱਥੇ ਤੇ ਜਿਹਦੇ ਨਾਨਕਿਆਂ ਦਾ ਨਾ ਨਾ ਪਤਾ ਹੋਏ ਵੀ ਨਾਨਕੇ ਕਿੱਥੇ ਨੇ, ਤੇ ਰਾਜਨੀਤੀ ਚ ਆਏ ਤੇ ਲੋਕੀ ਨਾਨਕੇ ਲੱਭ ਲੈਂਦੇ ਨੇ ਵੀ ਤੇਰੇ ਯਾਰ ਫਲਾਣੇ ਪਿੰਡ ਨਾਨਕੇ ਨਹੀਂ, ਫਲਾਣੇ ਪਿੰਡ ਤੇਰੀ ਮਾਂ ਰਹਿੰਦੀ ਆ, ਫਲਾਣੇ ਪਿੰਡ ਤੇਰਾ ਪਿਓ ਰਹਿੰਦਾ, ਫਲਾਣੇ ਪਿੰਡ ਤੇਰਾ ਮਾਮਾ ਰਹਿੰਦਾ, ਨਾਨਾ ਰਹਿੰਦਾ ਵਾ। ਇੱਥੇ ਦੇ ਲੋਕੀ ਕੱਢ ਥੱਲਿਓ ਪਤਾਲ ਚੋਂ ਲਿਆਉਂਦੇ ਨੇ। ਤੇ ਮੈਂ ਸਮਝਣਾ ਐਡੀ ਵੱਡੀ ਸਤਿਕਾਰਯੋਗ ਪੋਸਟ ਤੇ ਰਹਿ ਕੇ ਤੇ ਇਹਨੇ ਆਪਣੀ ਜ਼ਿੰਦਗੀ ਰੋਲ ਲਈ।
ਤੇ ਸ਼੍ਰੋਮਣੀ ਕਮੇਟੀ ਤੇ ਵੀ ਕਬਜ਼ਾ ਕਰਾਂਗੇ।
ਇਹ ਕੋਈ ਜੰਗਲ ਦਾ ਰਾਜ ਨਹੀਂ। ਇਹੋ ਜਿਹੇ ਪੈਂਤੀ ਸੌ ਪੈਦਾ ਹੋਏ ਤੇ ਪੈਂਤੀ ਸੌ ਮਰ ਗਏ। ਨਾ ਕਿਸੇ ਪਾਰਟੀ ਦਾ ਦਫ਼ਤਰ ਖੋਹ ਸਕਦਾ ਵਾ, ਨਾ ਕਿਸੇ ਪਾਰਟੀ ਤੇ ਕਬਜ਼ਾ ਕਰ ਸਕਦਾ। ਇਹ ਪਾਰਟੀ ਤੇ ਇੱਕ ਸੌ ਸੌ ਸਾਲ ਤੋਂ ਵੱਧ ਪੁਰਾਣੀ ਪਾਰਟੀ ਹੈ। ਇਹਦੇ ਵਿੱਚ ਬਹੁਤ ਸਾਰੀਆਂ ਸ਼ਹੀਦੀਆਂ ਹੋਈਆਂ ਜੇਲ੍ਹਾਂ ਦੇ ਵਿੱਚ, ਬਹੁਤ ਸਾਰੇ ਸਾਡੇ ਵੱਡ ਵਡੇਰਿਆਂ ਨੇ ਕੈਦਾਂ ਕੱਟੀਆਂ ਨੇ, ਅਰਦਾਸਾਂ ਕੀਤੀਆਂ ਨੇ। ਉਸ ਪਾਰਟੀ ਦੀਆਂ ਜੜ੍ਹਾਂ ਪਤਾਲ ਵਿੱਚ ਨੇ। ਕੋਈ ਜੰਮਿਆ ਨਹੀਂ ਇਸ ਪਾਰਟੀ ਦੀਆਂ ਜੜ੍ਹਾਂ ਪੁੱਟਣ ਵਾਲਾ। ਨਾ ਅੰਗਰੇਜ਼ ਪੁੱਟ ਸਕਿਆ ਵਾ, ਨਾ ਮੁਗਲ ਪੁੱਟ ਸਕੇ ਨੇ, ਤੇ ਨਾ ਦੇਸ਼ ਦੀ ਆਜ਼ਾਦੀ ਤੋਂ ਬਾਅਦ ਕੋਈ ਸਰਕਾਰਾਂ ਐਮਰਜੈਂਸੀ ਲਾਉਣ ਵਾਲੀਆਂ ਪੁੱਟ ਸਕੀਆਂ ਨੇ। ਐਮਰਜੈਂਸੀ ਲਾ ਕੇ ਸਭ ਦੀ ਆਵਾਜ਼ ਜਿਹੜੀ ਹੈ ਕੁਚਲ ਦਿੱਤੀ ਗਈ ਸੀ, ਪਰ ਉਦੋਂ ਵੀ ਇਹ ਕੌਮ ਜਿਹੜੀ ਹੈ ਬਹਾਦਰਾਂ ਵਾਂਗ ਅੱਗੇ ਆਈ ਤੇ ਫਿਰ ਤਿੰਨ ਵਾਰੀ ਪੰਜਾਬ ਦਾ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਬਣਾਇਆ। ਤੇ ਕਦੇ ਤੁਹਾਡੀ ਜ਼ਿੰਦਗੀ ਦੇ ਵਿੱਚ ਹੀ ਇਸੇ ਪਾਰਟੀ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ ਸੀ Parliament ਵਿੱਚ, ਪੰਦਰਾਂ ਪੰਦਰਾਂ, ਸੋਲਾਂ ਸੋਲਾਂ, ਵੀਹ ਵੀਹ ਹਜ਼ਾਰ ਵੋਟ ਪਈ ਸਾਰੀ Parliament ਹਲਕਿਆਂ ਵਿੱਚ। ਤੇ ਇਸ ਪਾਰਟੀ ਨੂੰ ਇਸ ਪ੍ਰਚਾਰ ਨੇ, ਹਿੰਦੁਸਤਾਨ ਦੀ ਸਰਕਾਰ ਦੇ ਪ੍ਰਚਾਰ ਨੇ ਮਲੀਆ ਮੇਟ ਕਰ ਦਿੱਤਾ ਸੀਗਾ। ਲੇਕਿਨ ਇਹ ਪਾਰਟੀ ਫੇਰ ਆਪਣੇ ਸਿਧਾਂਤ ਤੇ ਖੜੀ ਹੋ ਕੇ ਤਿੰਨ ਵਾਰ ਪੰਜਾਬ ਵਿੱਚ ਸਰਕਾਰਾਂ ਬਣਾਈਆਂ। ਔਰ ਮੈਂ ਸਮਝਣਾ ਅੱਜ ਭਾਵੇਂ ਮੁਸ਼ਕਲ ਵਿੱਚ ਆ, ਪਰ ਇਸ ਪਾਰਟੀ ਦੀਆਂ ਜੜ੍ਹਾਂ ਬਹੁਤ ਡੂੰਘੀਆਂ ਨੇ, ਪੁੰਗਰਨੀਆਂ ਨੇ, ਤੇ ਸਰਕਾਰ ਅਕਾਲੀ ਦਲ ਦੀ ਬਣਨੀ ਹੈ। ਇਹਨੂੰ ਕੋਈ ਦੁਨੀਆ ਦੀ ਤਾਕਤ ਰੋਕ ਨਹੀਂ ਸਕਦੀ।
ਕਿਹਦੀ ਸ਼ਹਿ ਤੇ?